ਮੈਂ ਸਮਝਦਾ ਹਮਲਾ ਕਿਸੇ ਤੇ ਵੀ ਕੋਈ ਹੋਵੇ, ਭਾਵੇਂ ਬੀਜੇਪੀ ਦਾ ਲੀਡਰ ਹੈ, ਭਾਵੇਂ ਕੋਈ ਲੀਡਰ ਹੈ, ਹਮਲਾਵਰਾਂ ਨੂੰ ਅੱਜ ਨਿੰਦਣਾ ਪਏਗਾ। ਜਿਹੜੀ ਦੇਸ਼ ਤੇ ਏਕਤਾ ਔਰ ਅਖੰਡਤਾ ਨੂੰ ਭੰਗ ਕਰਦੇ ਨੇ, ਕਿਸੇ ਪਾਰਟੀ ਦਾ ਬੰਦਾ ਹੋਵੇ, ਕੋਈ ਹੋਵੇ, ਜਿਹੜਾ ਖਤਰਨਾਕ ਵਿਅਕਤੀ ਆ ਦੇਸ਼ ਲਈ, ਉਹ ਦੇਸ਼ ਦਾ ਵਿਅਕਤੀ ਨਹੀਂ ਹੋ ਸਕਦਾ। ਉਹ ਮੈਂ ਸਮਝਦਾ ਕਿਸੇ ਏਜੰਸੀਆਂ ਦੇ ਬੰਦੇ ਨੇ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਨੇ ਔਰ ਦੇਸ਼ ਦੀ ਏਕਤਾ ਤੇ ਅਖੰਡਤਾ ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਔਰ ਜਿਨ੍ਹਾਂ ਨੇ ਹਮਲਾ ਕੀਤਾ, ਉਹਦੀ ਮੈਂ ਨਿੰਦਾ ਕਰਦਾ। ਮੈਂ ਸਮਝਦਾ ਹਮਲਾ ਕਿਸੇ ਤੇ ਵੀ ਕੋਈ ਹੋਵੇ, ਭਾਵੇਂ ਬੀਜੇਪੀ ਦਾ ਲੀਡਰ ਹੈ, ਭਾਵੇਂ ਕੋਈ ਲੀਡਰ ਹੈ, ਹਮਲਾਵਰਾਂ ਨੂੰ ਅੱਜ ਨਿੰਦਣਾ ਪਏਗਾ। ਜਿਹੜੀ ਦੇਸ਼ ਤੇ ਏਕਤਾ ਔਰ ਅਖੰਡਤਾ ਨੂੰ ਭੰਗ ਕਰਦੇ ਨੇ, ਕਿਸੇ ਪਾਰਟੀ ਦਾ ਬੰਦਾ ਹੋਵੇ, ਕੋਈ ਹੋਵੇ, ਜਿਹੜਾ ਖਤਰਨਾਕ ਵਿਅਕਤੀ ਆ ਦੇਸ਼ ਲਈ, ਉਹ ਦੇਸ਼ ਦਾ ਵਿਅਕਤੀ ਨਹੀਂ ਹੋ ਸਕਦਾ। ਉਹ ਮੈਂ ਸਮਝਦਾ ਕਿਸੇ ਏਜੰਸੀਆਂ ਦੇ ਬੰਦੇ ਨੇ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਨੇ ਔਰ ਦੇਸ਼ ਦੀ ਏਕਤਾ ਤੇ ਅਖੰਡਤਾ ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਔਰ ਜਿਨ੍ਹਾਂ ਨੇ ਹਮਲਾ ਕੀਤਾ, ਉਹਦੀ ਮੈਂ ਨਿੰਦਾ ਕਰਦਾ।